ਲਓ ਜੀ, ਇਹ ਬਣਦੀ ਆ ਕੋਈ ਅਲੱਗ ਜਿਹੇ ਤਰ੍ਹਾਂ ਦੀ ਟਿੱਕੀ, ਤੇ ਬਾਕੀ ਤੁਸੀਂ ਅੱਗੇ ਅੱਗੇ ਵਲੋਗ ਸਾਰਾ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਊਗਾ।
ਹਾਂ।
ਇੱਕ ਵਾਰੀ ਕਮੈਂਟ ਕਰਕੇ ਦੱਸੋ ਤੁਸੀਂ ਹੈ ਟਿੱਕੀ ਦੀ ਪ੍ਰੈਜੈਂਟੇਸ਼ਨ ਤੇ ਮੰਮੀ ਜੀ ਨੇ ਇੰਨੀ ਘੈਂਟ ਕੀਤੀ ਹੈ ਨਾ। ਟੇਸਟ ਕਰਕੇ ਹੁਣ ਤੁਹਾਨੂੰ ਦੱਸੀਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਆ ਸਾਡੇ ਨਵੇਂ ਵਲੋਗ ਦੇ ਵਿੱਚ, ਤੇ ਨਵਾਂ ਵਲੋਗ ਆ ਮੰਮੀ ਜੀ ਦਾ ਹੁਣ ਰੈਸਪੀ ਵਾਲਾ ਹਨਾ।
ਹਾਂ।
ਰੈਸਪੀ ਲੱਗੇ ਅੱਜ ਬਣਾਉਣ। ਮੰਮੀ ਜੀ ਕਹਿੰਦੇ ਤੁਹਾਨੂੰ ਅੱਜ ਇੱਕ ਵੱਖਰੀ ਜੀ ਰੈਸਪੀ ਬਣਾ ਕੇ ਖਵਾਉਣੀ ਆ, ਤੇ ਅਸੀਂ ਵੀ ਆਖਿਆ ਕਿ ਚਲੋ ਠੀਕ ਆ ਬਣਾ ਲਓ, ਤੇ ਅਸੀਂ ਵਲੋਗ ਬਣਾ ਲੈਂਦੇ ਆ ਹਨਾ, ਨਾਲੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੈਂਦੇ ਆ।
ਹਾਂ।
ਤੇ ਕੀ ਲੱਗੇ ਆ ਬਣਾਉਣ ਤੇ ਕੀ ਆ ਰੈਸਪੀ ਦਾ ਨਾਂ, ਉਹ ਮੰਮੀ ਜੀ ਕੋਲ ਪੁੱਛਦੇ ਆ। ਤੇ ਹਾਂਜੀ, ਇਹ ਕੀ ਆ ਡੇ ਕਰਨ ਮੰਮੀ?
ਮੈਂ ਨਾ ਛੋਟੇ ਛੋਟੇ ਟੁਕੜੇ ਕਰਕੇ ਨਾ ਆਲੂਆਂ ਦੇ ਤੇ ਉਹ ਉਬਾਲਣ ਵਾਸਤੇ ਰੱਖੇ ਆ।
ਹਾਂਜੀ, ਅੱਛਾ, ਮਤਲਬ ਬੋਇਲ ਹੋਣ ਵਾਸਤੇ ਰੱਖੀ ਆ ਨਾ।
ਹਾਂ, ਤੇ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਲਈਏ,
ਠੀਕ ਆ। ਲਓ ਜੀ, ਇਹਨਾਂ ਕਿਤੇ ਪਤਾ ਲੱਗ ਗਿਆ ਵਾ ਕਿ ਜਿਹੜੀ ਨਵੀਂ ਰੈਸਪੀ ਬਣਨੀ ਆ ਉਹ ਆਲੂਆਂ ਤੋਂ ਬਣਨ ਜਾ ਰਹੀ ਆ।
ਥੋੜਾ ਜਿਹਾ।
ਆਲੂਆਂ ਨੂੰ ਛੋਟੇ ਛੋਟੇ ਕੱਟ ਕੇ ਤੇ ਉਹਨਾਂ ਨੂੰ ਬੋਇਲ ਕੀਤਾ ਜਾਣ ਡਿਆ ਹਨਾ। ਤੇ ਅੱਗੇ ਅੱਗੇ ਵੇਖਦੇ ਆ ਫਿਰ ਕਿਵੇਂ ਬਣਾਉਣੀ ਆ ਰੈਸਪੀ, ਕੀ ਨਾਮ ਆ ਰੈਸਪੀ ਦਾ ਉਹ ਤੇ ਦੱਸ ਦਿਓ।
ਹਾਂ, ਉਦਾਂ ਤਾਂ ਮੈਂ ਆਲੂ ਦੀ ਟਿੱਕੀ ਬਣਾਉਣ ਲੱਗੀ ਆ ਤੇ ਨਵੇਂ ਤਰੀਕੇ ਨਾਲ ਦੱਸੂਗੀ ਕਿੱਦਾਂ ਬਣਦੀ ਆ, ਹਨਾ।
ਅੱਛਾ ਅੱਛਾ, ਨਵੇਂ ਤਰੀਕੇ ਦਾ।
ਹਾਂ,
ਠੀਕ ਆ ਜੀ, ਵੇਖ ਦਿੰਨੇ ਆ ਫਿਰ ਆਲੂ ਦੀ।
ਦਾਲ ਵਾਲੀ ਟਿੱਕੀ ਤਾਂ ਸਾਰਿਆਂ ਨੇ ਖਾਧੀ ਹੋਣੀ ਆ, ਹਨਾ।
ਹਾਂਜੀ,
ਤੇ ਅੱਜ ਮੈਂ ਕੋਈ ਨਵਾਂ ਤਰੀਕਾ ਲੱਗੀ ਵਰਤਣ, ਤੇ ਆਓ ਤੁਹਾਨੂੰ ਦੱਸਦੇ ਆ ਕਿੱਦਾਂ ਬਣਦੀ ਆ।
ਅੱਛਾ ਅੱਛਾ, ਇਹ ਨਵੇਂ ਤਰੀਕੇ ਦੀ ਟਿੱਕੀ ਆ ਫਿਰ ਹੈ। ਜਿਹੜੀਆਂ ਟਿੱਕੀਆਂ ਤੁਸੀਂ ਹੁਣ ਖਾਣੇ ਆਏ ਆ ਨਾ, ਉਹ ਟਿੱਕੀਆਂ ਨਾਲੋਂ ਵੱਖ ਹੀ ਟਿੱਕੀ ਆ ਕੋਈ ਲੱਗਣ ਡਿਆ ਮੈਨੂੰ।
ਤੇ ਆਲੂ ਵੀ ਜਿਹੜੇ ਆ ਨਾ, ਇਹ ਤੇ- ਤਿੰਨ ਮਿੰਟ ਹੀ ਬਾਲਣੇ, ਤਿੰਨ ਚਾਰ ਮਿੰਟ ਹੀ।
ਤੇ ਹਾਂਜੀ, ਅੱਛਾ ਅੱਛਾ,
ਏਦਾਂ ਵੇਖਣਾ ਫੜ ਕੇ ਅੱਧੇ ਕੁ ਹੋ ਗਏ ਆ ਤੇ ਫਿਰ ਲਾ ਲੈਣੇ ਆ।
ਚਲੋ ਜੀ ਵੇਖਦੇ ਆ ਫਿਰ। ਇੱਧਰ ਆਲੂ ਹੋ ਗਏ ਆ ਨਾ ਮੰਮੀ?
ਠੰਡੇ ਹੋ ਗਏ ਆਲੂ ਹੁਣ।
ਠੀਕ ਆ।
ਤੇ ਇਹਦੇ ਵਿੱਚ ਇੱਕ ਤੇ ਪੈਣੀ ਜੀ ਮੇਥੀ
ਅੱਛਾ ਠੀਕ ਆ, ਮੇਥੀ ਪੈਣੀ।
ਤੇ ਲਸਣ ਦਾ, ਅਹ ਲਸਣ ਨਹੀਂ ਸੱਚ, ਅਦਰਕ ਤੇ ਹਰੀ ਮਿਰਚ।
ਅੱਛਾ, ਮੇਥੀ, ਅਦਰਕ ਤੇ ਹਰੀ ਮਿਰਚ ਹਨਾ, ਤੇ ਧਨੀਆ ਵੀ।
ਅਦਰਕ ਤੇ ਹਰੀ ਮਿਰਚ, ਹਾਂ, ਬਰੀਕ ਕੀਤੀ। ਧਨੀਆ ਨਹੀਂ ਪਾਇਆ, ਮੇਥੀ ਪਾਈ ਹੈ।
ਅੱਛਾ, ਮੇਥੀ ਪਾਤੀ ਨਾ।
ਹਾਂ,
ਠੀਕ ਆ।
ਧਨੀਆ ਥੋੜੀ ਪੈਂਦਾ ਟਿੱਕੀ 'ਚ।
ਨਹੀਂ ਪੈਂਦਾ?
ਨਹੀਂ ਨਾ ਪੈਂਦਾ।
ਪਾ ਦਿਓ ਫਿਰ ਤੁਸੀਂ ਅੱਜ।
ਨਹੀਂ, ਤੇ ਇਹਦੇ ਵਿੱਚ ਪਾਵਾਂਗੇ ਅਸੀਂ ਮਸਾਲੇ ਆਪਣੇ ਘਰ ਦੇ, ਹਨਾ।
ਹੂੰ, ਠੀਕ ਆ।
ਤੇ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਮਸਾਲਾ, ਗਰਮ ਮਸਾਲਾ, ਹਨਾ।
ਹਾਂਜੀ
ਤੇ ਨਮਕ ਅਸੀਂ ਉਹ 'ਚ ਵੀ ਪਾਇਆ ਵਾ ਤੇ ਆਪਣੇ ਹਿਸਾਬ ਨਾਲ ਪਾਵਾਂਗੇ, ਜਿੰਨਾ ਤੁਸੀਂ ਪਾਉਣਾ ਉਹ ਪਾ ਲਿਓ, ਹਨਾ।
ਹਾਂਜੀ, ਉਹਦੇ ਚ ਕਿਹਦੇ ਚ?
ਆਲੂਆਂ 'ਚ।
ਅੱਛਾ, ਆਲੂਆਂ ਚ। ਹਾਂਜੀ ਹਾਂਜੀ, ਠੀਕ ਆ।
ਹਾਂ, ਠੀਕ ਆ।
ਜਦੋਂ ਬੋਇਲ ਕੀਤੇ ਉਦੋਂ ਪਾਇਆ।
ਹੂੰ, ਅੱਛਾ,
ਹਾਂ, ਤੇ ਇਹਨੂੰ ਅਸੀਂ ਕਰ ਦਾਂਗੇ ਮਿਕਸ। ਇੱਕ ਮੈਂ ਲਿਆ ਚੌਲਾਂ ਦਾ ਆਟਾ, ਇਹਦੇ ਵਿੱਚ ਤੁਸੀਂ ਅਰਾਰੋਟ ਵੀ ਪਾ ਸਕਦੇ ਜੇ, ਤੇ ਪਰ ਮੈਂ ਚੌਲਾਂ ਦਾ ਆਟਾ ਲਿਆ ਵਾ ਉਹ, ਹਨਾ, ਤੇ ਉਹ ਲੱਗੀ ਪਾਉਣ।
ਹਾਂ ਠੀਕ ਆ। ਹਾਂਜੀ, ਇਹ ਸਗੋਂ ਸਹੀ ਆ ਚੌਲਾਂ ਦਾ ਆਟਾ ਹਨਾ। ਐਰਾਰੋਟ ਤੇ ਚਲੋ ਉਹ ਵੀ ਠੀਕ ਆ, ਪਰ ਪਰ ਉਹ ਕਿਤੇ ਨਾ ਕਿਤੇ ਹਨਾ।
ਆਹ ਵਧੀਆ ਚੀਜ਼ ਹੈ ਨਾ।
ਹਾਂਜੀ ਹਾਂਜੀ,
ਤੇ ਮਸਾਲੇ ਪਾਤੇ ਤੇ ਇਹਦੇ ਵਿੱਚ ਪਾਉਣਾ ਥੋੜਾ ਜਿਹਾ ਵੇਸਣ।
ਜਵਾਰ, ਠੀਕ ਆ।
ਵੇਸਣ ਦੇ ਨਾਲ ਜੇ ਟਿੱਕੀ ਵੱਜ ਜਾਂਦੀ ਹੈ ਨਾ।
ਹਾਂਜੀ, ਅੱਛਾ, ਇਹਦੇ ਵਿੱਚ ਹੀ ਵੇਸਣ ਪਾਤਾ।
ਹਾਂ
ਹੁਣ ਤੁਹਾਨੂੰ ਪਤਾ ਲੱਗਣ ਡਿਆ ਹੋਊਗਾ ਕਿ ਜੀ ਟਿੱਕੀ ਕੋਈ ਅਲੱਗ ਟਾਈਪ ਦੀ ਬਣਦੀ ਹੈ।
ਹਾਂ।
ਚਲੋ ਵੇਖਦੇ ਹਾਂ, ਅਸੀਂ ਤੇ ਆਪ ਪਹਿਲੀ ਵਾਰੀ ਖਾਣੀ ਮੰਮੀ ਜੀ ਕੋਲ।
ਤੇ ਇਦਾਂ ਲੱਗਣ ਡਿਆ ਜਿੱਦਾਂ ਪਕੌੜਿਆਂ ਦਾ ਮਿਕਸਚਰ ਤਿਆਰ ਹੋਣ ਡਿਆ।
ਸਹੀ ਗੱਲ ਆ ਮੰਮੀ। ਚਲੋ ਜੀ,
ਅਮਨ, ਥੋੜਾ ਜਿਹਾ ਪਾਣੀ ਫੜੀ।
ਅੱਜ ਅਮਨ ਨਾਲ ਹੈਲਪ ਕਰਾਉਣ ਦੀ ਮੰਮੀ ਜੀ ਦੇ, ਹਨਾ ਅਮਨ?
ਅੱਗੇ ਨਹੀਂ ਕਰਨੀ, ਅੱਗੇ ਨਹੀਂ ਕਰਵਾਉਣੀ।
ਹੈਂ? ਨਹੀਂ, ਅੱਗੇ ਤੇ ਤੂੰ ਕਈ ਵਾਰੀ ਚੱਲ ਜਾਂਦੀ ਹੁੰਦੀ ਆ ਨਾ, ਅੱਜ ਫਿਰ ਤੂੰ ਘਰੇ ਆ ਤਾਂ ਕਰਕੇ ਕਹਿਣ ਡਿਆ।
ਤੇ ਬਹੁਤਾ ਨਹੀਂ ਪਾਉਣਾ ਪਾਣੀ, ਤੇ ਇਦਾਂ ਤਰਮਕਾ ਜਿਹਾ ਦੇਣਾ ਜੇ ਨਾ ਜੇ ਟਿੱਕੀ ਵੱਜ ਜੇ ਹਨਾ।
ਹੂੰ। ਅੱਛਾ, ਠੀਕ ਆ।
ਹਾਂ।
ਤੇ ਦੇਖ ਸਕਦੇ ਹੋ ਤੁਸੀਂ ਹਨਾ, ਬਾਕੀ ਜੋ ਜੋ ਇਹਦੇ ਵਿੱਚ ਐਡ ਕੀਤਾ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਵਾ। ਬਾਕੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਬਣਾ ਕੇ, ਤੇ ਟੇਸਟ ਇਹਨਾਂ ਦਾ ਕਿਵੇਂ ਦੇ ਆ ਉਹ ਤੇ ਸਾਨੂੰ ਵੀ ਨਹੀਂ ਅਜੇ ਪਤਾ।
ਤੇ ਇਹ ਹਾਂ, ਤੇ ਜੇ ਤੁਹਾਨੂੰ ਥੋੜਾ ਜਿਹਾ ਲੱਗੂਗਾ ਘੱਟ ਵਾ ਬੇਸਣ, ਤੇ ਫਿਰ ਹੋਰ ਪਾ ਲੈਣਾ।
ਹੂੰ, ਠੀਕ ਆ।
ਮੈਨੂੰ ਵੀ ਇਦਾਂ ਲੱਗਣਾ ਥੋੜਾ ਜਿਹਾ ਨਾ ਅਜੇ ਘੱਟ ਵਾ।
ਅੱਛਾ, ਚਲੋ ਜੀ।
ਤੇ ਆਲੂ ਉਹ ਪਤਾ ਕਿਉਂ ਨਹੀਂ ਹੁੰਦੇ ਮਿਕਸ? ਨਹੀਂ ਮਿਕਸ ਨਹੀਂ, ਕੀ ਕਹਿੰਦੇ ਹੁੰਦੇ ਆ?
ਹੂੰ, ਮੈਸ਼।
ਹਾਂ, ਕਿਉਂਕਿ ਉਹ ਥੋੜੇ ਹਾਫ ਬੋਇਲ ਕੀਤੇ ਆ ਨਾ,
ਹੂੰ,
ਹਾਂ,
ਅੱਛਾ,
ਪੂਰੇ ਪ੍ਰੋਪਰ ਨਹੀਂ ਹੋਏ ਬੋਇਲ, ਤਾਂ ਕਰਕੇ।
ਠੀਕ ਆ।
ਇਹ ਆ ਮੈਂ ਆਪ ਹੀ ਇਦਾਂ ਦੇ ਰੱਖੇ ਆ।
ਹੈਂ,
ਹਾਂ, ਤੇ ਜੇ ਬਹੁਤੇ ਕਰ ਦਾਂਗੇ ਫਿਰ ਤਾਂ ਦੂਜੀ ਟਿੱਕੀ ਵਾਂਗੂ ਹੋਏ ਨਾ, ਜਿੱਦਾਂ ਹੀ ਹੈ ਨਾ ਆਮ ਬਣਾਉਂਦੇ ਆ।
ਹੂੰ, ਆਹੋ, ਜਿਵੇਂ ਨਾ ਆਮ ਟਿੱਕੀ ਬਣਦੀ, ਇਹ ਕੋਈ ਖਾਸ ਬਣਦੀ ਹੈ ਨਾ ਤਾਂ ਕਰਕੇ।
ਹਾਂ
ਲਓ ਜੀ, ਇਹ ਬਣਦੀ ਆ ਕੋਈ ਅਲੱਗ ਜਿਹੇ ਤਰ੍ਹਾਂ ਦੀ ਟਿੱਕੀ, ਤੇ ਬਾਕੀ ਤੁਸੀਂ ਅੱਗੇ ਅੱਗੇ ਵਲੋਗ ਸਾਰਾ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿਵੇਂ ਬਣਦੀ ਆ ਤੇ ਕਿਵੇਂ ਬਣਾਉਣੀ ਆ।
ਹਾਂ, ਠੀਕ ਹੈ।
ਹਾਂਜੀ, ਬਸ ਚਲੋ ਜੀ।
ਹਾਂ, ਹੋ ਗਿਆ ਸਾਰਾ। ਹਾਂ,
ਤੇ ਇੱਧਰ ਤੇਲ ਜਿਹੜਾ ਵਾ ਉਹ ਕੜਾਈ ਦੇ ਵਿੱਚ ਪਾ ਲਿਆ ਮੰਮੀ ਜੀ ਨੇ, ਤੇ ਅੱਗੇ ਹੁਣ ਵੇਖਦੇ ਆ ਕਿਵੇਂ ਕਿਵੇਂ ਕਰਦੇ ਆ ਮੰਮੀ ਜੀ।
ਇੱਦਾਂ ਟਿੱਕੀ ਕਰਦੀ ਆ ਤਿਆਰ।
ਅੱਛਾ,
ਇੱਦਾਂ ਮਾੜਾ ਜਿਹਾ ਪਾਣੀ ਲਾ ਕੇ ਹੱਥ ਨੂੰ ਤੇ ਇੱਦਾਂ ਗੋਲ ਕਰ ਦੇਣੀ ਆ।
ਹਾਂਜੀ। ਅੱਛਾ, ਇਹ ਕਿਵੇਂ ਦੀ ਟਿੱਕੀ ਮੰਮੀ? ਹਨਾ, ਬੰਬ ਟਿੱਕੀ, ਸਹੀ ਗੱਲ।
ਬੰਬ ਟਿੱਕੀ।
ਇਹ ਤੁਸੀਂ ਵੱਡੀ ਛੋਟੀ ਜਿੱਦਾਂ ਹਨਾ ਕਰ ਸਕਦੇ ਹੋ, ਜਿੱਦੀ ਮਰਜ਼ੀ ਤੁਸੀਂ, ਪਰ ਇੰਨੀ ਸੋਹਣੀ ਵਧੀਆ ਲੱਗਦੀ ਹੈ ਨਾ, ਨਾਲੇ ਵੇਖਣ 'ਚ ਵੀ ਸੋਹਣੀ ਲੱਗਦੀ ਹੈ ਨਾ।
ਅੱਛਾ, ਠੀਕ। ਹਾਂਜੀ ਹਾਂਜੀ ਹਾਂਜੀ, ਇਹ ਤੇ ਹੈ।
ਠੀਕ ਹੈ।
ਹਾਂਜੀ,
ਹਾਂ,
ਲਓ ਜੀ, ਇੱਧਰ ਟਿੱਕੀ ਤਿਆਰ ਹੋਣ ਡਈ ਆ ਬਿਨਾਂ ਆਲੂ ਮੈਸ਼ ਕੀਤੇ, ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਇਹਨੂੰ ਹੁਣ ਤੇਲ ਦੇ ਵਿੱਚ ਫਰਾਈ ਕਰਨਾ।
ਇਹਨੂੰ ਪਹਿਲਾਂ ਬਣਾ ਕੇ ਰੱਖ ਲਈ ਨਾ ਦੋ ਕੁ, ਤੇ ਉਹਨਾਂ ਚਿਰ ਗਰਮ ਥੋੜ੍ਹਾ ਜਿਹਾ ਹੋਰ ਹੋ ਜੇ ਹਨਾ।
ਚਲੋ ਇੱਦਾਂ ਕਰ ਲਓ ਵਾਕਿਆ। ਹਾਂ, ਚਲੋ ਇੱਦਾਂ ਕਰ ਲਓ। ਲਓ ਜੀ, ਇੱਧਰ ਦੋ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ ਵਾ, ਤੀਜੀ ਵੀ ਬਣ ਗਈ ਆ, ਤੇ ਹੌਲੀ ਹੌਲੀ ਇਹਨਾਂ ਦੀਆਂ ਇੱਦਾਂ ਸਾਰੀਆਂ ਬਣਾ ਲੈਣੀਆਂ ਵਾ।
ਨਾਲ ਨਾਲ ਬਣਾਈ ਜਾਂਦੇ ਆ ਹਨਾ,
ਹੂੰ,
ਪੰਜ
ਹੁਣ ਤਲਦੇ ਆ ਇਹਨਾਂ ਨੂੰ।
ਹਾਂਜੀ ਹਾਂਜੀ।
ਬਣਨਗੀਆਂ ਲੱਗਦਾ ਹਨਾ, ਪੰਜ ਬਣਨਗੀਆਂ।
ਹੈਂ, ਪੰਜ? ਮੰਮੀ ਤੁਸੀਂ ਪੰਜ ਨਾਲੋਂ ਵੱਧ ਬਣਾ ਲਿਓ, ਅਮਨ ਨੇ ਪੰਜ ਕੀਤੀਆਂ ਵਾ, ਠੀਕ ਆ।
ਵੇਖੋ ਪੰਜ ਬਣਦੀਆਂ ਕਿ ਛੇ ਬਣਦੀਆਂ। ਹਾਂ,
ਇਹ ਇਹਦੀ ਨਹੀਂ ਮੰਨਣੀ ਆਪਾਂ।
ਬਣਨੀ ਪੰਜ ਵਾ।
ਚੱਲ ਫਿਰ ਵੇਖ ਲੈਂਦੇ ਆ। ਹੈ,
ਤੇ ਹੁਣ ਤਲੀਏ ਇਹਨੂੰ।
ਹੁਣ ਲੱਗੇ ਆ ਜੀ ਟਿੱਕੀ ਫਰਾਈ ਕਰਨ। ਚਲੋ ਜੀ, ਜਿੱਡੀ ਟਿੱਕੀ ਆ ਇੱਕ ਹੀ ਬਣਨੀ ਮੈਨੂੰ ਲੱਗਦਾ ਹਨਾ ਅਮਨ?
ਹੂੰ।
ਹੈਂ,
ਇੱਕੋ ਪੈਣੀ।
ਇੱਕੋ ਪੈਣੀ ਆ ਨਾ। ਬਾਕੀ ਇੱਧਰ ਆ ਜੀ, ਇਹ ਬਣਾਵਾਂਗੇ ਤੇ ਫਿਰ ਇਹਨਾਂ ਨੂੰ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਫਰਾਈ ਕਰਾਂਗੇ। ਤੇ ਅੱਛਾ
ਇਹਦਾ ਪਹਿਲਾਂ ਇੱਕ ਪਾਸਾ ਤਲਾਂਗੇ ਨਾ, ਤੇ ਬਾਅਦ ਚ ਜਦੋਂ ਹੋਊਗੀ ਫਿਰ ਦੂਜਾ ਪਾਸਾ ਕਰਾਂਗੇ।
ਚਲੋ ਜੀ,
ਤੇ ਜੇ ਇਦਾਂ ਤਲਤੀ ਹੋਰ ਨਾ ਵਿੱਚ ਖਿੱਲਰ ਹੀ ਜਾਏ ਹਨਾ।
ਹਾਂਜੀ ਆਏ ਵੀ ਹੈ। ਤੇ ਬਣੇ ਰਹੋ ਵਲੋਗ ਨਾਲ, ਟੇਸਟ ਕਰਕੇ ਤੁਹਾਨੂੰ ਆਪਾਂ ਲਾਸਟ ਦੇ ਉੱਤੇ ਦੱਸਾਂਗੇ ਤੇ ਕਿਵੇਂ ਦਾ ਟੇਸਟ ਹੁੰਦਾ ਉਹ ਵੀ ਤੁਹਾਨੂੰ ਦੱਸਾਂਗੇ, ਤੇ ਫਿਰ ਤੁਸੀਂ ਸਾਰੇ ਜਾਣੇ ਟਰਾਈ ਕਰਿਓ ਹਨਾ ਨਵੇਂ ਤਰੀਕੇ ਨਾਲ ਟਿੱਕੀ।
ਹਾਂ, ਤੇ ਨਾਲੇ ਬਣ ਵੀ ਮਿੰਟੋ ਮਿੰਟ ਜਾਂਦੀ ਹੈ ਨਾ,
ਆਹੋ, ਪਹਿਲੀਆਂ ਟਿੱਕੀਆਂ ਜਿਹੜੀਆਂ ਦੂਜੀਆਂ ਆਮ ਉਹਨਾਂ ਨਾਲੋਂ ਤੇ ਛੇਤੀ ਬਣ ਗਈ ਵੈਸੇ
ਉਹਨਾਂ ਛੇਤੀ ਬਣ ਗਈ।
ਹੂੰ।
ਹਨਾ। ਚਲੋ ਹਾਂ, ਉਹ ਜੇ ਤੁਸੀਂ ਉਹ ਵੀ ਮੰਮੀ ਜੀ ਬਹੁਤ ਟੇਸਟ ਬਣਾਉਂਦੇ ਆ ਜਿਹੜੀਆਂ ਦਾਲ ਵਾਲੀਆਂ ਹੁੰਦੀਆਂ ਵਾ, ਤੇ ਉਹ ਵੀ ਜੇ ਤੁਸੀਂ ਕਮੈਂਟ ਕਰੋਗੇ ਇਸ ਵਲੋਗ ਥੱਲੇ ਤੇ ਫਿਰ ਉਹ ਵੀ ਕੋਈ ਨਹੀਂ ਟਰਾਈ ਕਰਾਂਗੇ ਹਨਾ ਮੰਮੀ।
ਉਹਦੇ ਵਿੱਚ ਦਾਲ ਪੈਂਦੀ ਆ।
ਹਾਂ, ਉਹ ਵੀ ਦੱਸ ਦਾਂਗੇ।
ਅਸੀਂ ਤੇ ਬੜੀ ਵਾਰੀ ਕੀਤੀ ਵੈਸੇ
ਉਹ ਟਿੱਕੀ ਬਣਾ, ਹਾਂ ਨਹੀਂ ਮਤਲਬ ਤੁਹਾਨੂੰ ਫਿਰ ਇਹ ਵਲੋਗ ਬਣਾ ਕੇ ਦੱਸ ਦਾਂਗੇ ਨਾ।
ਹਾਂ
ਇੱਧਰ ਜਿਹੜੀਆਂ ਚਟਣੀਆਂ ਵਾ ਇਹ ਵੀ ਮੰਮੀ ਜੀ ਨੇ ਆਪ ਹੀ ਤਿਆਰ ਕੀਤੀਆਂ ਹੈ ਮੰਮੀ,
ਹਾਂ,
ਹੋਮਮੇਡ।
ਹੋਮਮੇਡ।
ਹੋਮਮੇਡ ਚਟਨੀ ਆ, ਤੇ ਜੇ ਤੁਸੀਂ ਕਹੋਗੇ ਨਾ ਤੇ ਮੈਂ ਬਣਾ ਕੇ ਵਿਖਾਵਾਂਗੀ, ਜੇ ਕਮੈਂਟ ਕਰੋਗੇ ਤੇ ਹਨਾ।
ਲੈ ਹਾਂਜੀ, ਵੀ ਚਟਣੀ ਦੇ ਕਮੈਂਟ ਚਲੋ ਜੀ ਫਿਰ ਦੱਸ ਦਿਓ ਫਿਰ ਹੈ।
ਹਾਂ
ਤੇ ਇੱਧਰ ਟਿੱਕੀਆਂ ਵੀ ਆਪਣੀਆਂ ਬਸ ਹੋ ਗਈਆਂ ਵਾ ਰੈਡੀ, ਤੇ ਇੱਧਰ ਆ ਮੇਰੇ ਵਾਲੀ ਤੇ ਰੈਡੀ ਆ ਜਿਹਦੇ ਨਾਲ ਮੈਂ ਤੁਹਾਨੂੰ ਟੇਸਟ ਦੱਸਣਾ ਹੈ।
ਹਾਂ
ਚਲੋ ਫਿਰ ਮੰਮੀ ਕਰ ਦਿਓ ਇਹਦੀ ਕੀ ਕਹਿੰਦੇ ਹੁੰਦੇ ਆ ਅਮਨ, garnish Presentation, Garnish ਸੀਗੇ, ਪ੍ਰੈਜੈਂਟੇਸ਼ਨ ਵੀ ਕਹਿ ਸਕਦੇ ਆ ਹਨਾ।
presentation. garnish. ਹੂੰ। ਹੂੰ।
ਲਓ ਜੀ ਇੱਧਰ ਦੋ ਮੇਰੀਆਂ ਜਿਹੜੀਆਂ ਬਣ ਕੇ ਰੈਡੀ ਹੋ ਗਈਆਂ ਵਾ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੀ ਰਿਵਿਊ ਤੇ ਮੈਂ ਹੀ ਦਿੰਨਾ ਹੁੰਨਾ ਵਾ।
ਹਾਂ,
ਹੂੰ।
ਅਮਨ ਨੂੰ ਵੀ ਬੜੀ ਵਾਰੀ ਕਿਹਾ ਪਰ ਇਹ ਨਹੀਂ ਦਿੰਦੀ ਹੈਗੀ, ਕਹਿੰਦੀ ਮੈਨੂੰ ਆਉਂਦੇ ਨਹੀਂ ਰਿਵਿਊ ਦੇਣੇ ਹੈ।
ਮੈਨੂੰ ਸੰਗ ਲੱਗਦੀ।
ਤੇ ਹੁਣ ਸਜਾਈਏ ਪਲੇਟ ਹਨਾ।
ਚਲੋ ਜੀ ਲਓ ਜੀ ਇੱਧਰ ਮੇਰੀ ਪਲੇਟ ਜਿਹੜੀ ਆ ਉਹ ਰੈਡੀ ਹੋਣ ਡਈ ਆ। ਮੂਲੀਆਂ ਥੋੜੀਆਂ ਪਾਇਓ ਮੰਮੀ, ਮੈਂ ਇੰਨਾ ਸ਼ੌਕੀਨ ਨਹੀਂ ਹੈਗਾ ਮੂਲੀਆਂ ਦਾ, ਪਰ ਚੱਲ ਪ੍ਰੈਜੈਂਟੇਸ਼ਨ ਵਾਸਤੇ ਕਰਨੀਆਂ ਪੈਣੀਆਂ।
ਚਲ ਥੋੜੀਆਂ ਪਾਉਂਦੇ ਹਨਾ।
ਇਹਦੇ ਨਾਲ ਹੀ ਤੇ।
ਇੱਧਰ ਇੱਧਰ ਵਾਲੀ ਤੇ ਵੀ ਪਾ ਦਿਓ। ਚਲੋ ਜੀ
ਅਮਨ ਦਾ ਲਿਓ ਟਿੱਕੀ।
ਚੱਲ ਚੱਲ ਅਮਨ, ਤੂੰ ਬਾਊ ਇੱਧਰ ਵੇਖਣ ਡਈ ਆ, ਇੱਧਰ ਹੈ ਆਪਣੇ ਕੰਮ ਵੱਲ।
ਤੇ ਤੇ ਹੁਣ ਪਾਈਏ ਚਟਨੀ।
ਚਲੋ ਜੀ ਲਓ ਜੀ ਇਹ ਨਵੇਂ ਪ੍ਰਕਾਰ ਦੀ ਟਿੱਕੀ ਆ, ਤੇ ਸਾਰੇ ਜਾਣੇ ਜ਼ਰੂਰ ਬਣਾ ਕੇ ਵੇਖਿਓ, ਤੇ ਮੈਂ ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ, ਟੇਸਟ ਬਹੁਤ ਲੱਗੂਗੀ ਤੁਹਾਨੂੰ ਹਨਾ।
ਆ ਮਿੱਠੀ ਹੋਰ ਪਾ ਦਿੰਦੇ ਹਨਾ।
ਹਜੇ ਤੱਕ ਤੇ ਮੈਂ ਵੀ ਖਾ ਕੇ ਨਹੀਂ ਵੇਖੀ, ਤੇ ਮੈਂ ਟੇਸਟ ਤੁਹਾਨੂੰ ਬਹੁਤ ਲੱਗੂ।
ਤੇ ਇਹਦੇ ਵਿੱਚ ਮੈਂ ਪਾਉਣਾ ਥੋੜਾ ਜਿਹਾ ਦਹੀਂ ਵੀ।
ਇਹ ਵੀ ਘਰੇ ਬਣਿਆ ਹਨਾ, ਬਾਜ਼ਾਰ ਦਾ ਨਹੀਂ।
ਹਾਂ,
ਲਓ ਜੀ
ਸਾਰੀਆਂ ਚੀਜ਼ਾਂ ਜਿਹੜੀਆਂ ਹੋਮਮੇਡ ਹੀ ਆ।
ਹੋਮਮੇਡ ਹੀ ਆ, ਕਿਉਂਕਿ ਸਾਡੀ ਰਸੋਈ ਹੋਮਮੇਡ ਆ ਤੇ ਇੱਥੇ ਹੋਮਮੇਡ ਚੀਜ਼ਾਂ ਬਣਦੀਆਂ ਨਾ।
ਹੂੰ ਹੂੰ।
ਪਰ ਨਹੀਂ ਬਿਲਕੁਲ ਵੀ ਹੋਮਮੇਡ ਨਹੀਂ ਹੈਗੀ, ਕੁਝ ਕੁ ਚੀਜ਼ਾਂ ਜਿਹੜੀਆਂ ਨੂੰ ਬਾਜ਼ਾਰੋਂ ਲਿਆਉਣੀਆਂ ਪੈਂਦੀਆਂ।
ਆਲੂ ਤੇ ਬਾਜ਼ਾਰੋਂ ਲਿਆਂਦੇ ਆ।
ਮੰਮੀ ਦਹੀਂ ਥੋੜਾ ਜਿਹਾ ਹੋਰ ਪਾ ਦਵਾਂ, ਕਿਉਂਕਿ ਦਹੀਂ ਦਾ ਮੈਂ ਬਹੁਤ ਸ਼ੌਕੀਨ ਵਾਂ, ਤੇ ਇਹ ਕਹਿ ਕੇ ਪਾਉਣਾ ਪੈਣ ਡਿਆ ਵਾ।
ਠੀਕ ਆ, ਜਿੰਨਾ ਮਰਜ਼ੀ ਪਾਓਗੇ।
ਲੈ ਵੀ ਇਦਾਂ ਨਹੀਂ ਕਦੀ ਵੀ ਹੋ ਸਕਦਾ ਵੀ ਦਹੀਂ ਕਹਿ ਕੇ ਨਾ ਪਵਾਇਆ ਹੋਵੇ, ਦੁਕਾਨਾਂ ਤੇ ਵੀ ਟਿੱਕੀ ਖਾਣ ਖਾਣ ਡੇ ਹੋਈਏ ਤੇ ਉਹਨਾਂ ਨੂੰ ਵੀ ਕਹਿ ਕੇ ਪਾਉਣਾ ਪੈਂਦਾ ਵੱਧ ਪਾਇਓ।
ਠੀਕ ਆ,
ਇੱਧਰ ਮੰਮੀ ਜੀ ਨੂੰ ਵੀ ਕਹਿਣਾ ਪੈਣ ਡਿਆ। ਹਾਂਜੀ ਬਹੁਤ ਆ ਬਹੁਤ ਆ।
ਚਲੋ ਜੀ।
ਲਓ ਜੀ ਇੱਕ ਵਾਰੀ ਕਮੈਂਟ ਕਰਕੇ ਦੱਸੋ ਤੁਸੀਂ ਹੈ ਟਿੱਕੀ ਦੀ ਪ੍ਰੈਜੈਂਟੇਸ਼ਨ ਤੇ ਮੰਮੀ ਜੀ ਨੇ ਇੰਨੀ ਘੈਂਟ ਕੀਤੀ ਹੈ ਨਾ ਵੀ ਸੱਚੀ ਹੁਣ ਤੇ ਅਜੇ ਤੇ ਟੇਸਟ ਚੈੱਕ ਕਰਨਾ ਵਾ, ਪਰ ਉਹ ਤੋਂ ਪਹਿਲਾਂ ਹੀ ਪਤਾ ਲੱਗਣ ਡਿਆ ਵੀ ਟੇਸਟ ਬਹੁਤ ਹੋਣੀ ਆ ਹੈ। ਬਾਕੀ ਹੁਣ ਤੁਹਾਨੂੰ ਚੈੱਕ ਕਰਕੇ ਦੱਸਦੇ ਆ ਕਿਵੇਂ ਦੀ ਬਣੀ ਆ, ਤੇ ਆ ਜਾਓ ਫਿਰ ਦੋਸਤੋ। ਲਓ ਜੀ ਟਿੱਕੀ ਲੱਗੇ ਆ ਹੁਣ ਟੇਸਟ ਕਰਨ, ਤੇ ਕਿਵੇਂ ਦੀ ਲੱਗਦੀ ਆ ਉਹ ਹੁਣ ਤੁਹਾਨੂੰ ਦੱਸਦੇ ਆ। ਤੇ ਮੈਨੂੰ ਪਤਾ ਲੱਗ ਗਿਆ ਵੀ ਤੁਹਾਡੇ ਮੂੰਹ ਦੇ ਵਿੱਚ ਪਾਣੀ ਆ ਗਿਆ ਵਾ, ਤੇ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਆਇਆ ਜਾਊਗਾ ਸਾਡੇ ਕੋਲ ਤੇ ਜੀ ਸੱਦ ਕੇ welcome ਤੁਹਾਡਾ, ਤੇ ਨਹੀਂ ਤੇ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਰੈਸਪੀ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੀ ਆ ਹਨਾ। ਤੇ ਆ ਜਾਓ ਫਿਰ। ਇਹ ਆਲੂ ਸਬੂਤੇ ਹੀ ਰੱਖੇ ਆ, ਉਹਨਾਂ ਨੂੰ ਜਿਹੜਾ ਵਾ ਮੈਸ਼ ਨਹੀਂ ਕੀਤਾ ਗਿਆ ਹਨਾ ਮੰਮੀ ਜੀ।
ਹਾਂ
ਹੂੰ।
ਤੇ ਕੋਈ ਇਹਦੇ ਵਿੱਚ ਦਾਲ ਨਹੀਂ ਪਾਈ, ਕੋਈ ਕੁਝ ਨਹੀਂ ਹੈਗੀ, ਸਿਰਫ ਇਹਦੇ ਵਿੱਚ ਪਾਏ ਆ ਮਸਾਲੇ ਤੋਂ ਕੁਝ ਕੁ, ਤੇ ਇੱਕ ਉਹ ਕੀ ਇਹਨੂੰ ਕਹਿੰਦੇ ਮੇਥੀ, ਮੇਥੀ ਪਾਈ ਆ।
ਹਾਂ, ਮੇਥੀ ਤੇ ਚੌਲਾਂ ਦਾ ਆਟਾ ਤੇ ਥੋੜਾ ਜਿਹਾ ਵੇਸਣ ਪਾਇਆ ਵਿੱਚ।
ਹਾਂਜੀ, ਠੀਕ ਆ। ਤੇ ਟੇਸਟ ਕਰਕੇ ਹੁਣ ਤੁਹਾਨੂੰ ਦੱਸੀਏ ਹਨਾ। ਦਹੀਂ ਵੀ ਥੋੜਾ ਜਿਹਾ ਲਾ ਲਈਏ। ਲਓ ਜੀ। ਹੂੰ
ਚਟਨੀ ਦੇ ਤੂੰ ਕਿੱਦਾਂ ਦੀ ਬਣੀ ਆ, ਸਵਾਦ ਬਣੀ ਆ?
ਮੈਂ ਨਾ ਵੀ ਸਹੀ ਗੱਲ ਆ ਯਾਰ, ਪਹਿਲਾਂ ਟੇਸਟ ਚਟਣੀ ਦਾ ਆਇਆ, ਟਿੱਕੀ ਦਾ ਬਾਅਦ ਵਿੱਚ ਆਇਆ। ਤੇ ਯਾਰ ਇੱਕ ਬਾਈਟ ਹੋਰ ਲੈ ਲੈਣ ਦੋ ਮੈਨੂੰ।
ਚੰਗੀ ਤਰ੍ਹਾਂ ਖਾ, ਕੋਈ ਗੱਲ ਨੀ।
ਮੈਂ ਕਹਿਣ ਡਿਆ ਸੀ ਨਾ ਵੀ ਮੂਲੀਆਂ ਨਾ ਪਾਓ, ਪਰ ਯਾਰ ਮੂਲੀਆਂ ਤੇ ਬਹੁਤ ਘੈਂਟ ਲੱਗਣ ਡੀਆਂ ਵਾ।
ਮੂਲੀਆਂ ਨਾਲ ਹੀ ਤੇ ਸਵਾਦ ਲੱਗਦੀ ਟਿੱਕੀ।
ਤੇ ਦੂਸਰੀ ਬਾਈਟ ਲੈਂਦੇ ਆ। ਹੂੰ
ਸਵਾਦ ਆ। ਤੇ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ, ਅੱਜ ਅਮਨ ਵੀ ਚੈੱਕ ਕਰਕੇ ਦੱਸੂਗੀ ਵੀ ਟੇਸਟ ਕਿੱਦਾਂ ਦਾ ਇਹਦਾ।
ਯਾਰ ਲਾਜਵਾਬ ਆ, ਸੱਚੀ ਲਾਜਵਾਬ ਆ। ਉਹ ਜਿਹੜੇ ਆਲੂ ਆ ਨਾ, ਜਿਹੜੇ ਮੈਸ਼ ਨਹੀਂ ਕੀਤੇ ਹਨਾ, ਉਹ ਏਡੇ ਏਡੇ ਸਾਰਿਆਂ ਨੂੰ ਇਕੱਠਾ ਕੀਤਾ ਉਹਨਾਂ ਨੂੰ, ਤੇ ਉਹਨਾਂ ਦਾ ਮੰਮੀ ਜੀ ਬੜਾ ਘੈਂਟ ਜਿਹਾ ਮਤਲਬ ਟੇਸਟ ਬੜਾ ਘੈਂਟ ਆਉਣ ਡਿਆ ਉਹਨਾਂ ਦਾ, ਤੇ ਇੰਨੀਆਂ ਟੇਸਟੀ ਬਣੀਆਂ ਨਾ, ਛੱਡ ਦੋ ਗੱਲ।
ਟੇਸਟ ਵੱਖਰਾ ਹੀ ਆਉਂਦਾ।
ਹੁਣ ਤੇ ਬਸ ਇਹ ਆ, ਜਾਂ ਤੇ ਹੁਣ ਤੁਹਾਡੇ ਵਿੱਚੋਂ ਸਾਰੇ ਜਣੇ ਇੱਥੇ ਹੋਣ ਫੇਰ ਪਤਾ ਲੱਗੇ, ਤੇ ਜਾਂ ਫਿਰ ਤੁਸੀਂ ਸਾਡੇ ਤੇ ਯਕੀਨ ਕਰ ਲਓ ਤੇ ਆਪਣੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਿਓ, ਤੇ ਫੇਰ ਤੁਹਾਨੂੰ ਪਤਾ ਲੱਗਣਾ ਹਨਾ ਮੰਮੀ ਜੀ।
ਹਾਂ,
ਤੇ ਸੱਚੀ ਯਾਰ ਲਾਜਵਾਬ ਹੀ ਬੜੀ ਘੈਂਟ ਚੀਜ਼ ਬਣੀ ਆ ਹਨਾ। ਬਾਕੀ ਪ੍ਰੈਜੈਂਟੇਸ਼ਨ ਦੱਸਦੀ ਆ ਟਿੱਕੀ ਦੀ ਵੀ ਕਿੰਨੀ ਕੁ ਘੈਂਟ ਵਾ। ਤੇ ਹੁਣ ਤੇ ਮੇਰੇ ਕੋਲ ਸੱਚੀ ਰੁਕਿਆ ਨਹੀਂ ਜਾਣ ਡਿਆ, ਗਰਮੋ ਗਰਮ ਇੰਨੀ ਘੈਂਟ ਲੱਗਣ ਡਈ ਨਾ, ਪੁੱਛੋ ਹੀ ਕੁਛ ਨਾ।
ਹੈ ਵੀ ਗਰਮ ਗਰਮ ਸਵਾਦ ਵੀ ਹੈ ਨਾ।
ਹੂੰ ਅਸੀਂ ਤਾਂ ਹੋਰ ਰੈਡੀ ਹੋਣੀਆਂ।
ਹੁਣ ਅਮਨ ਦੀ ਪਲੇਟ
ਇੱਕ ਵਾਰੀ ਮੰਮੀ ਆ ਸਿੰਪਲ ਖਾ ਦੋ। ਲਓ ਜੀ, ਆ
ਟਿੱਕੀ ਵਾਂਗੂ ਹੀ ਬਣੀ ਹੈ, ਜਿੱਦਾਂ ਟਿੱਕੀ ਹੁੰਦੀ ਹੈ ਨਾ।
ਸਿੰਪਲ ਇਦਾਂ ਦੀ ਲੱਗਦੀ ਜੇ
ਹਾਂ,
ਹੂੰ।
ਹਨਾ। ਤੇ ਇਹਨਾਂ ਦੇ ਉੱਪਰ
ਤੇ ਇੱਕ ਪਲੇਟ ਮੈਂ ਹੋਰ ਸਜਾਉਣ ਲੱਗੀ ਆ, ਉਹ ਅਮਨ ਵਾਸਤੇ।
ਤੇ ਇਹਦਾ ਨਾਂ ਪਤਾ ਕੀ ਦਈਏ ਅਸੀਂ ਇਹਨੂੰ?
ਹਾਂਜੀ
ਸਪਿਨਰ ਟਿੱਕੀ।
ਸਪਿਨਰ, ਸਹੀ ਗੱਲ ਆ ਨਾ।
ਹਨਾ, ਸਪਿਨਰ ਬਣੀ ਆ ਨਾ।
ਹੂੰ ਯਾਰ ਬਹੁਤ ਹੀ ਜ਼ਿਆਦਾ ਟੇਸਟ ਬਣੀ ਯਾਰ, ਕੀ ਦੱਸੀਏ ਹੁਣ ਤੁਹਾਨੂੰ, ਠੀਕ ਆ।
ਤੇ ਏਦਾਂ ਪਲੇਟ ਸੱਜਣ ਡਈ ਅਮਨ ਵਾਸਤੇ।
ਤੇ
ਹੁਣ
ਸੱਜਣ ਦੀ।
ਹੂੰ ਇਹ ਵੀ ਦੱਸੂਗੀ ਕਿਉਂਕਿ ਇਹ ਕੈਮਰੇ ਅੱਗੇ ਆਣ ਕੇ ਦੱਸਦੀ ਨਹੀਂ ਹੈਗੀ, ਠੀਕ ਆ ਨਾ, ਤੇ ਤੂੰ ਵੀ ਆਣ ਕੇ ਦੱਸ ਅੱਜ।
ਮੈਂ ਦੋਵਾਂ ਦਾ ਰਿਵਿਊ ਲੈਣਾ ਚਾਹੁੰਦੀ, ਤਾਂ ਕਰਕੇ ਮੈਂ ਕਰਨ ਲੱਗੀ ਹਾਂ, ਠੀਕ ਹੈ।
ਮੰਮੀ ਜੀ ਤੁਸੀਂ ਵੀ ਆਪਣਾ ਰਿਵਿਊ ਦੇ ਦਿਓ।
ਲਾਸਟ ਤੇ।
ਹੂੰ ਇੱਧਰ ਹੁਣ ਅਮਨ ਦਊਗੀ ਆਪਣਾ ਰਿਵਿਊ।
ਇਹ ਸੰਗਣ ਡਈ ਆ, ਪੂਰਾ ਸੰਗਣ ਡਈ ਆ। ਸੰਗਣ ਕਿਉਂ ਡਈ ਆ? ਇਹਨੂੰ ਮੈਂ ਆਖਿਆ ਵੀ ਤੂੰ ਵੀ ਰਿਵਿਊ ਦੇ, ਤੂੰ ਰਿਵਿਊ ਦੇ ਅੱਜ।
ਓਦਾਂ ਹੀ।
ਕਹਿੰਦੀ ਨਹੀਂ ਨਹੀਂ, ਮੈਂ ਨਹੀਂ ਦੇਣੇ, ਤੂੰ ਦੇ, ਤੂੰ ਵਧੀਆ ਦੇਣਾ। ਤੇ ਤੂੰ ਕੀ ਗੱਲ, ਤੂੰ ਕੀ ਕਹਿ ਦੇਣਾ ਵੀ ਨਹੀਂ ਸਵਾਦ? ਜੇ ਚੀਜ਼ ਸਵਾਦ ਆ ਤੇ ਸਵੇ- ਸਵਾਦ ਹੀ ਆਖੂੰਗੀ।
ਅਮਨ। ਹਾਂ।
ਬਹੁਤ ਜ਼ਿਆਦਾ ਟੇਸਟੀ ਬਣੀ।
ਬਾਕੀ ਯਾਰ ਉਦਾਂ ਹੀ ਕਹਿਤਾ, ਦੂਜਾ ਚਮਚਾ ਮੂੰਹ 'ਚ ਨਹੀਂ ਪਾਇਆ ਇਹਨੇ।
ਇੱਕ ਨਾ ਹੀ ਪਤਾ ਲੱਗ ਇੱਕ ਨਾ ਹੀ ਪਤਾ ਲੱਗ ਗਿਆ।
ਮੇਰੇ ਵੱਲ ਵੇਖ ਕੇ ਕਹਤਾ। ਨਹੀਂ ਯਾਰ, ਬਹੁਤ ਟੇਸਟ ਬਣੀ ਆ ਸੱਚੀ। ਤੇ ਬਾਕੀ ਤੁਸੀਂ ਹੁਣ ਬਣਾ ਕੇ ਟਰਾਈ ਕਰਕੇ ਵੇਖਿਓ, ਠੀਕ ਹੈ ਨਾ?
ਹੂੰ।
ਟਿੱਕੀ ਚੈੱਕ ਕਰੋ ਤੁਸੀਂ ਇਧਰ ਨਵੇਂ ਤਰੀਕੇ ਦੀ, ਤੇ ਇੱਧਰ ਚਟਣੀਆਂ ਹੋਮਮੇਡ ਹਨਾ, ਮੂਲੀਆਂ, ਇਹ ਕੁਦਰਤ ਮੇਡ ਟਿੱਕੀਆਂ, ਅਹ ਮੂਲੀਆਂ।
ਹੂੰ। ਆਹ ਵਾਲੀ ਨਾ ਜਿਹੜੀ ਗ੍ਰੀਨ ਚਟਨੀ ਬੜੀ ਜ਼ਿਆਦਾ ਟੇਸਟੀ ਬਣੀ।
ਹੂੰ।
ਗ੍ਰੀਨ ਚਟਣੀ ਵੀ ਤੁਹਾਨੂੰ ਕੋਈ ਨਹੀਂ, ਤੁਸੀਂ ਬਾਕੀ ਕਮੈਂਟ ਕਰ ਦਿਓ ਤੇ ਉਹ ਮੰਮੀ ਜੀ ਤੁਹਾਨੂੰ ਦੱਸ ਦੇਣਗੇ, ਉਹ ਵੱਖਰਾ ਵਲੋਗ ਬਣਾ ਦਾਂਗੇ ਚਟਣੀਆਂ ਦਾ।
ਵਧੀਆ ਬਣੇ ਨਾ। ਹਾਂ, ਤੇ ਜਦੋਂ ਤੁਸੀਂ ਟਿੱਕੀ ਬਣਾ ਕੇ ਖਾਓਗੇ ਨਾ, ਤੇ ਆਹ ਚਟਨੀ ਫਿਰ ਜ਼ਰੂਰ ਬਣਾਇਓ ਜਦੋਂ ਮੈਂ ਦੱਸਾਂਗੀ ਤੁਹਾਨੂੰ, ਹਨਾ।
ਹਾਂ, ਸਹੀ ਗੱਲ ਆ। ਚਲੋ ਜੀ, ਠੀਕ ਆ ਫਿਰ। ਤੁਹਾਨੂੰ ਕਿਵੇਂ ਦਾ ਲੱਗਿਆ ਇਹ ਸਾਡਾ ਅਲੱਗ ਜਿਹਾ ਤਰੀਕਾ ਟਿੱਕੀ ਬਣਾਉਣ ਦਾ ਤੇ ਵਲੋਗ ਕਿਦਾਂ ਦਾ ਲੱਗਿਆ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਤੁਸੀਂ ਕਿਸੇ ਨੇ ਇਸ ਤਰੀਕੇ ਨਾਲ ਟਿੱਕੀ ਬਣਾਈ ਹੋਊਗੀ, ਉਹ ਵੀ ਕਮੈਂਟ ਕਰਕੇ ਦੱਸਿਓ, ਠੀਕ ਆ?
ਹਾਂ।
ਤੇ ਜੇ ਨਹੀਂ ਨਾ ਬਣਾਈ ਤੇ ਫਿਰ ਵੀ ਦੱਸਿਓ ਵੀ ਅਸੀਂ ਕਦੀ ਨਹੀਂ ਬਣਾਈ ਤੇ ਅਸੀਂ ਟਰਾਈ ਕੀਤੀ ਆ, ਤੇ ਟੇਸਟ ਉਹਨਾਂ ਦਾ ਕਿਵੇਂ ਦਾ ਲੱਗਿਆ। ਫਿਰ ਤੁਸੀਂ ਸਾਨੂੰ ਉਹ ਵੀ ਸਾਡੇ ਇਸ ਕਮੈਂਟ ਵਲੋਗ ਦੇ ਥੱਲੇ ਕਮੈਂਟ ਕਰਿਓ।
ਅਸੀਂ ਅਸੀਂ ਲੋਹੜੀ ਤੋਂ ਪਹਿਲਾਂ ਰੈਸਪੀ ਦੱਸਤੀ ਹੈ ਤੇ ਹੁਣ ਤੁਸੀਂ ਲੋਹੜੀ ਵਾਲੇ ਦਿਨ ਬਣਾ ਕੇ ਵੇਖਿਓ।
ਤੇ ਹਾਂ ਹਾਂ, ਬਿਲਕੁਲ ਸਹੀ ਗੱਲ ਆ।
ਹੂੰ।
ਤੇ ਬਾਕੀ ਜੇ ਸਾਡਾ ਵਲੋਗ ਵਧੀਆ ਲੱਗਿਆ ਹੋਊਗਾ ਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ।
ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਤਾਂ ਜੋ ਨਵੀਆਂ-ਨਵੀਆਂ ਰੈਸਪੀਆਂ ਜਿਹੜੀਆਂ ਵਾ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਹਨਾ?
ਹਾਂ।
ਤੇ ਤੁਹਾਨੂੰ ਵੇਟ ਨਾ ਕਰਨੀ ਪਵੇ, ਤੁਹਾਨੂੰ ਚੈਨਲ ਕੋਈ ਲੱਭਣਾ ਨਾ ਪਵੇ ਸਾਡਾ। ਜੇ ਸਬਸਕ੍ਰਾਈਬ ਕੀਤਾ ਹੋਊਗਾ ਤੇ ਤੁਹਾਡੇ ਜਿਹੜਾ ਫੋਨ ਦੇ ਉੱਤੇ ਸਾਡੀ ਵੀਡੀਓ ਆ ਉਹ ਉਸੇ ਵੇਲੇ ਆ ਜਾਊਗੀ, ਨੋਟੀਫਿਕੇਸ਼ਨ ਆ ਜਾਊਗਾ।
ਨੋਟੀਫਿਕੇਸ਼ਨ ਆ।
ਤੇ ਬੈਲ ਆਈਕਨ ਨੂੰ ਵੀ ਟੈਪ ਕਰ ਲਿਓ, ਉਹਦੇ ਨਾਲ ਜਿਹੜਾ ਵਾ ਨੋਟੀਫਿਕੇਸ਼ਨ ਦੇ ਬੈਲ ਜਿਹੜੀ ਆ ਉਹ ਤੁਹਾਡੇ ਫੋਨ ਦੇ ਉੱਪਰ ਰਿੰਗ ਕਰੂਗੀ ਤੇ ਉਹਦੇ ਨਾਲ ਵੀ ਛੇਤੀ ਪਤਾ ਲੱਗਦਾ ਵੀ ਵੀਡੀਓ ਆਈ ਆ। ਬਾਕੀ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।